ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ PWD Field and Workshop Worker Union Jalandhar, ਅੱਜ ਅਸੀਂ ਉਹਦੇ ਝੰਡੇ ਹੇਠ ਮੀਟਿੰਗ ਕਰ ਰਹੇ ਹਾਂ। ਸਾਡੇ ਅੱਜ ਇੱਥੇ ਸਾਰਾ ਸਟਾਫ ਜਿਹੜਾ ਆ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਕਾਮੇ ਇੱਥੇ ਮੀਟਿੰਗ ਦੇ ਵਿੱਚ ਮੌਜੂਦ ਆ, ਜਿਨ੍ਹਾਂ ਨੇ ਆਪਣਾ ਦੁੱਖੜਾ ਰੋਇਆ ਪੰਜਾਬ ਸਰਕਾਰ ਦੇ ਸਾਹਮਣੇ ਆਪਣੀਆਂ ਮੰਗਾਂ ਜਿਹੜੀਆਂ ਰੱਖ ਰਹੇ ਆ। ਮੈਂ ਤੁਹਾਨੂੰ ਮੋਟੀਆਂ-ਮੋਟੀਆਂ ਗੱਲਾਂ ਦੱਸ ਰਿਹਾ ਕਿ ਸਾਡੇ ਇਹਨਾਂ ਮੁਲਾਜ਼ਮਾਂ ਦੇ ਵਿੱਚ ਸਾਡੇ ਕੋਲ ਜਿਹੜੇ ਇਨਲਿਸਟਮੈਂਟ ਤੇ ਕੰਮ ਕਰਦੇ ਕੱਚੇ ਕਾਮੇ ਵੀ ਆ ਤੇ ਜਿਹੜੇ ਸਾਡੇ ਕੋਲ ਕੰਮ ਕਰਦੇ ਪੱਕੇ ਕਾਮੇ ਵੀ ਆ। ਕੱਚਿਆਂ ਦੀਆਂ ਅਲੱਗ ਮੰਗਾਂ ਆ ਤੇ ਪੱਕਿਆਂ ਦੀਆਂ ਅਲੱਗ ਮੰਗਾਂ ਆ। ਇੱਕ ਮੈਂ ਹੋਰ ਤੁਹਾਡੇ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਕਿ ਜਿਹੜੇ ਰੈਗੂਲਰ ਮੁਲਾਜ਼ਮ ਆ, ਇਹ ਪੰਜਾਬ ਸਿਵਲ ਸਰਵਿਸ ਰੂਲ ਐਕਟ ਦੇ ਅਧੀਨ ਕੰਮ ਕਰਦੇ ਆ। ਇਹਨਾਂ ਨੂੰ ਬੜੀ ਹੈਰਾਨੀ ਦੀ ਗੱਲ ਆ, ਪੰਜਾਬ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਕਿ ਐਡਵੋਕੇਟ ਜਨਰਲ ਜਿਹੜਾ ਪੰਜਾਬ ਦਾ, ਉਹਦੇ ਧਿਆਨ 'ਚ ਲਿਆਉਣਾ ਚਾਹੁੰਦੇ ਕਿ ਇਹਨਾਂ ਨੂੰ ਕੋਈ ਵੀ ਹਫ਼ਤਾਵਾਰੀ ਛੁੱਟੀ ਨਹੀਂ ਮਿਲਦੀ। ਜਿਹੜੇ ਬੰਦੇ ਟੈਂਕੀਆਂ ਤੇ ਕੰਮ ਕਰਦੇ ਆ, ਉਹ 24-24 ਘੰਟੇ ਕੋਈ ਬਿਨਾਂ ਛੁੱਟੀ, ਬਿਨਾਂ ਹਫ਼ਤਾਵਾਰੀ ਛੁੱਟੀ, ਕੋਈ ਐਤਵਾਰ ਦੀ ਛੁੱਟੀ ਨਹੀਂ ਹੁੰਦੀ, ਕਿਉਂਕਿ ਉਹਨਾਂ ਤੋਂ ਕੋਈ ਰੈਸਟ ਰਿਲੀਵਰ ਨਹੀਂ ਹੈਗਾ। ਕੋਈ ਦੀਵਾਲੀ ਦੀ ਛੁੱਟੀ ਨਹੀਂ, ਕੋਈ ਦੁਸਹਿਰੇ ਦੀ ਛੁੱਟੀ ਨਹੀਂ, ਕੋਈ ਹੋਲੀ ਦੀ ਨਹੀਂ, ਕੋਈ ਛੁੱਟੀ ਨਹੀਂ ਹੈਗੀ। ਤੇ ਇਹ ਲਗਾਤਾਰ ਆਪਣੇ ਕੰਮ ਕਰ ਰਹੇ ਆ। ਮੈਂ ਹੁਣ ਤੁਹਾਡੀ ਇੱਥੇ ਕੁਝ ਸਾਥੀਆਂ ਦੇ ਨਾਲ ਮੈਂ ਤੁਹਾਡੀ ਡਾਇਰੈਕਟ ਗੱਲਬਾਤ ਕਰਾਉਣਾ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ 2021-22 ਦੇ ਵਿੱਚ ਇਹ ਸਾਰੇ ਮੁਲਾਜ਼ਮ ਪੰਜਾਬ ਦੇ ਅਕਾਲੀ ਕਾਂਗਰਸ ਤੋਂ ਦੁਖੀ ਸੀਗੇ, ਤਾਂ ਇਹਨਾਂ ਨੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਹਜੂਮ ਬਣਾ ਕੇ ਤੁਹਾਨੂੰ ਵੋਟਾਂ ਪਾਈਆਂ, ਤੁਹਾਨੂੰ 92 ਸੀਟਾਂ ਜਿਤਾਈਆਂ, ਬਹੁਮਤ ਲਿਆਂਦਾ। ਤਾਂ ਇਹ ਮਤ ਭੁੱਲੋ ਕਿ ਜੇ ਤੁਸੀਂ ਇਹਨਾਂ ਦੀਆਂ ਗੱਲਾਂ ਹੁਣ ਨਾ ਸੁਣੀਆਂ ਤਾਂ ਆਉਣ ਵਾਲੇ ਸਮੇਂ 'ਚ 27 ਦੇ ਵਿੱਚ ਇਹ ਤੁਹਾਨੂੰ ਵੀ ਘਰ ਬਿਠਾ ਸਕਦੇ ਆ। ਜਿੱਦਾਂ ਤੁਸੀਂ ਗੱਲ ਕਰਦੇ ਕਿ ਅਸੀਂ ਬੂਥ ਲੈਵਲ ਤੇ ਲੋਕਾਂ ਦੀਆਂ ਮੰਗਾਂ ਸੁਣਾਂਗੇ ਨਾ, ਤੇ ਇਹ ਮੁਲਾਜ਼ਮ ਵੀ ਪੰਜਾਬ ਦੇ ਵੋਟਰ ਆ। ਇੱਕ ਇੱਕ ਮੁਲਾਜ਼ਮ ਦੇ ਨਾਲ 20-20, 25-25, 30-30 ਮੈਂਬਰ ਜੁੜੇ ਹੋਏ ਆ। ਤੇ ਮੈਂ ਇਹ ਅਪੀਲ ਕਰਦਾ ਪੰਜਾਬ ਸਰਕਾਰ ਨੂੰ, ਘੱਟੋ ਘੱਟ ਸਾਡੇ ਮੁਲਾਜ਼ਮ ਤੇ ਪੈਨਸ਼ਨਰ, 6 ਲੱਖ ਮੁਲਾਜ਼ਮ ਤੇ ਪੈਨਸ਼ਨਰ ਆ ਪੰਜਾਬ 'ਚ, ਇਹਨਾਂ ਦੇ ਨਾਲ ਜੇ 20, 25, 30 ਬੰਦੇ ਵੀ ਜੋੜੀਏ ਤਾਂ ਕਰੋੜਾਂ ਦੇ ਵਿੱਚ ਪਹੁੰਚਦਾ। ਤੇ ਮੈਂ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਕਿ ਆ ਮੁਲਾਜ਼ਮਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਅਸੀਂ ਕੋਈ ਤੁਹਾਡੇ ਤੋਂ ਵਾਧੂ ਨਹੀਂ ਮੰਗਦੇ, ਜਾਇਜ਼ ਮੰਗਾਂ ਅਸੀਂ ਕਹਿੰਦੇ ਉਹ ਪੂਰੀਆਂ ਕੀਤੀਆਂ ਜਾਣ। ਜਿੱਦਾਂ ਕਿ ਹੁਣ ਤੁਸੀਂ ਕੇਂਦਰ ਸਰਕਾਰ ਉਹ ਸਾਡੇ ਨਾਲੋਂ 15-16% ਡੀਏ ਵੱਧ ਦੇ ਰਿਹਾ ਸਾਨੂੰ, ਕਿ ਪੰਜਾਬ ਦੇ ਮੁਲਾਜ਼ਮ, ਕੀ ਪੰਜਾਬ ਭੁੱਖਮਰੀ ਦੇ ਵਿੱਚ ਚੱਲ ਰਿਹਾ? ਉੱਦਾਂ ਕਹਿੰਦੇ ਕਿ ਪੰਜਾਬ ਸਾਡਾ ਖੁਸ਼ਹਾਲ ਸੂਬਾ ਆ, ਪੰਜਾਬ ਸਾਡਾ ਬੜਾ ਖੁਸ਼ਹਾਲ ਆ, ਤਾਂ ਤੁਸੀਂ ਕੇਂਦਰ ਦੇ ਨਾਲੋਂ ਸਾਨੂੰ 16-17% ਡੀਏ ਘੱਟ ਦੇਣ ਡਏ ਆ। ਇਹਨਾਂ ਨੂੰ ਕੋਈ ਕਿਸੇ ਨੂੰ ਪੈਨਸ਼ਨ ਨਹੀਂ, ਕੱਚੇ ਮੁਲਾਜ਼ਮ ਉੱਦਾਂ ਦੇ ਉੱਦਾਂ ਹੀ ਆ। ਅੱਜ ਮੈਂ ਤੁਹਾਨੂੰ ਕੁਝ ਸਾਥੀਆਂ ਨੂੰ ਮਿਲਾਉਣ ਜਾ ਰਿਹਾ ਆ, ਜਿਨ੍ਹਾਂ ਦੇ ਵਿੱਚ ਇੱਥੇ ਲਿਆਓ, ਲਿਆਓ, ਲਾਗੇ ਲਿਆਓ ਮਾੜਾ ਜਿਹਾ। ਆਹ ਸਾਡੇ ਰੋਸ਼ਨ ਜੀ ਆ। ਇਹ ਤੁਸੀਂ ਸਰ ਕਦੋਂ ਮਹਿਕਮੇ ਦੇ ਵਿੱਚ ਭਰਤੀ ਹੋਏ ਸੀਗੇ?
96 ਦੇ ਵਿੱਚ।
96 'ਚ ਤੁਸੀਂ ਰੈਗੂਲਰ ਭਰਤੀ ਹੋਏ ਸੀ ਸਿੱਧੇ?
ਹਾਂਜੀ, ਹਾਂਜੀ।
ਤੇ ਅੱਜ 2025 ਹੋ ਗਿਆ, ਲਗਭਗ 30 ਸਾਲ ਦੀ ਲਾਗੇ ਸਰਵਿਸ ਹੋ ਗਈ ਤੁਹਾਡੀ?
ਜ਼ਿਆਦਾ ਹੋ ਗਈ ਜੀ, 31 ਸਾਲ।
30 31 ਸਾਲ ਦੀ। ਤਾਂ ਤੁਹਾਨੂੰ ਕੋਈ ਪ੍ਰਮੋਸ਼ਨ ਮਿਲੀ ਆ?
ਨਹੀਂ ਜੀ, ਨਹੀਂ।
ਅੱਛਾ, ਹੁਣ ਦੇਖੋ ਸਾਥੀਓ, ਇਹ ਸਾਥੀ ਆ, 30 ਸਾਲ ਹੋ ਗਏ ਮਹਿਕਮੇ 'ਚ ਪੱਕਾ ਭਰਤੀ ਆ, ਅੱਜ ਤੱਕ ਇਹਨੂੰ ਕੋਈ ਵੀ ਪ੍ਰਮੋਸ਼ਨ ਨਹੀਂ ਮਿਲੀ। ਕਿੱਡੀ ਸਰਕਾਰ ਲਈ ਸ਼ਰਮ ਵਾਲੀ ਗੱਲ ਆ। ਹਰੇਕ ਮਹਿਕਮੇ ਦੇ ਵਿੱਚ ਕੋਈ ਨਾ ਕੋਈ ਪ੍ਰਮੋਸ਼ਨ ਹੁੰਦੀ, 5 ਸਾਲ, 10 ਸਾਲ। ਸਾਡੇ ਕਲਰਕ ਆ, ਉਹ 5 ਸਾਲ ਬਾਅਦ ਜੂਨੀਅਰ ਸਹਾਇਕ, ਫਿਰ ਸੀਨੀਅਰ ਸਹਾਇਕ, ਫਿਰ ਸੁਪਰਡੈਂਟ ਬਣ ਜਾਂਦਾ, 10 ਪੜ੍ਹਿਆ ਹੈ। ਇਦਾਂ ਹੀ ਜੇਈ ਆ ਸਾਡੇ, ਉਹ 10 ਸਾਲ ਬਾਅਦ ਐਸਡੀਓ ਦਾ ਗ੍ਰੇਡ ਮਿਲ ਜਾਂਦਾ। ਇੱਕ ਜੇਈ ਭਰਤੀ ਹੁੰਦਾ, ਐਕਸੀਅਨ ਤੱਕ ਰਿਟਾਇਰ ਹੁੰਦਾ ਜਾ ਕੇ। ਤਾਂ ਸਾਡੇ ਫੀਲਡ ਮੁਲਾਜ਼ਮ ਜਿਹੜੇ 24-24 ਘੰਟੇ ਡਿਊਟੀਆਂ ਦਿੰਦੇ ਆ, ਉਹ ਵਿਚਾਰੇ ਜਿਸ ਪੋਸਟ ਤੇ ਭਰਤੀ ਹੁੰਦੇ ਆ, ਉੱਤੇ ਹੀ ਰਿਟਾਇਰ ਹੋ ਜਾਂਦੇ ਆ। ਇੱਕ ਮੈਂ ਤੁਹਾਨੂੰ ਹੋਰ ਸਾਥੀ ਨੂੰ ਇੱਧਰ ਲਿਆਓ ਜੀ। ਆਹ ਸਾਥੀ ਸਾਡੇ, ਕੀ ਨਾਂ ਜੀ ਤੁਹਾਡਾ?
ਮਹਿੰਦਰਪਾਲ ਸਿੰਘ।
ਮਹਿੰਦਰਪਾਲ। ਤੁਹਾਨੂੰ ਕਿੰਨੇ ਸਾਲ ਹੋ ਗਏ ਮਹਿਕਮੇ 'ਚ ਕੰਮ ਕਰਦਿਆਂ ਨੂੰ?
ਹੋ ਗਿਆ ਵੀ 25 ਸਾਲ।
25 ਸਾਲ। ਇਹ ਜੀ ਠੇਕੇ ਤੇ ਕੰਮ ਕਰ ਰਹੇ ਆ, ਇਨਲਿਸਟਮੈਂਟ ਤੇ ਕੰਮ ਕਰਦੇ ਆ। 25 ਸਾਲ ਹੋ ਗਏ ਇਹਨਾਂ ਨੂੰ ਨੌਕਰੀ ਕਰਦਿਆਂ ਨੂੰ ਤੇ ਅੱਜ ਤੱਕ ਮਹਿਕਮੇ ਦੇ ਵਿੱਚ ਇਹਨਾਂ ਨੂੰ ਮਹਿਕਮੇ ਦੇ ਵਿੱਚ ਨਹੀਂ ਲਿਆਂਦਾ ਗਿਆ, ਨਾ ਇਹਨਾਂ ਨੂੰ ਪੱਕਾ ਕੀਤਾ ਗਿਆ। ਕਿੱਡੀ ਮਾੜੀ ਸਰਕਾਰ ਦੀ ਪਾਲਿਸੀ ਆ, ਕਿੱਡੀ ਮਾੜੀ ਦੀ। ਨਹੀਂ ਤਾਂ ਸਰਕਾਰ ਨੇ ਅੱਗੇ ਇੱਕ ਪਾਲਿਸੀ ਬਣਾਈ ਸੀ, ਹਾਈ ਕੋਰਟ ਨੇ, 3 ਸਾਲ ਜਦੋਂ ਨੌਕਰੀ ਹੋ ਗਈ ਉਹਨੂੰ ਪੱਕਾ ਕਰਤਾ ਜਾਂਦਾ ਸੀ। ਅੱਜ 25 ਸਾਲ ਹੋ ਗਏ। ਕੀ ਗੱਲ, ਜੇ ਬਾਕੀ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਸੁੱਤੀਆਂ ਸੀ, ਅਸੀਂ ਇਸ ਗੱਲ ਨੂੰ ਮੰਨ ਲਈਏ ਕਿ ਭਗਵੰਤ ਮਾਨ ਵੀ ਸੁੱਤਾ ਪਿਆ? ਇਹਨਾਂ ਵਾਅਦੇ ਕੀਤੇ ਸੀ ਜਦੋਂ ਵੋਟਾਂ ਤੋਂ ਆਉਣ ਤੋਂ ਪਹਿਲਾਂ 2021 ਦੇ ਵਿੱਚ ਸਾਡੀਆਂ ਰੈਲੀਆਂ 'ਚ ਆਉਂਦਾ ਸੀ ਭਗਵੰਤ ਸਿੰਘ ਮਾਨ ਕਿ ਮੈਂ ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਊਂਗਾ, ਮੈਂ ਸਾਰਿਆਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਾਊਂਗਾ। ਕਿੱਥੇ ਗਏ ਵਾਅਦੇ ਉਹ? ਇਹਨੂੰ ਯਾਦ ਕਰ ਰੱਖਣਾ ਚਾਹੀਦਾ ਕਿ 2027 'ਚ ਇਹਨਾਂ ਕੋਲੋਂ ਵੋਟਾਂ ਲੈਣੀਆਂ ਦੁਬਾਰਾ। ਮੈਂ ਇਹ ਕਿਤੇ ਨਾ ਕਿਤੇ ਸਾਰੇ ਮੁਲਾਜ਼ਮ ਭਰਾਵਾਂ ਨੂੰ ਅਪੀਲ ਕਰਦਾ ਕਿ ਜਿੰਨੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਸਰਕਾਰ ਤੱਕ ਪਹੁੰਚੇ। ਮੈਂ ਵੀ ਇਹ ਵੀਡੀਓ ਪਰਸਨਲ ਸਾਰੇ ਐਮਐਲਏ, ਕੈਬਨਿਟ ਮੰਤਰੀਆਂ ਨੂੰ ਭੇਜੂੰਗਾ ਤਾਂ ਪਤਾ ਲੱਗੇ ਕਿ ਸਾਡੇ ਜਿਹੜੇ ਮੁਲਾਜ਼ਮਾਂ ਦੇ ਨਾਲ ਕਿੰਨਾ ਧੱਕਾ ਹੋ ਰਿਹਾ ਆ, ਕਿੰਨਾ ਇਹਨਾਂ ਦੇ ਨਾਲ ਹੋ ਰਿਹਾ। ਸਾਡੇ ਇੱਕ ਆਹ ਸਾਥੀ ਹੈਗੇ ਆ ਜਸਵੰਤ ਸਿੰਘ ਜੀ, ਤੁਸੀਂ ਕਦੋਂ ਦੇ ਮਹਿਕਮੇ 'ਚ ਭਰਤੀ ਆ ਜੀ?
ਮੈਂ 94 ਦਾ।
94 ਦੇ ਵਿੱਚ ਭਰਤੀ ਆ, ਅੱਜ ਤੱਕ ਜਿਸ ਪੋਸਟ ਤੇ ਭਰਤੀ ਹੋਏ ਆ ਉਹਦੇ ਤੇ ਹੀ ਹਜੇ ਤੱਕ ਚੱਲੀ ਜਾਂਦੇ ਆ। 94 ਮੰਨ ਲਓ 31 ਸਾਲ ਹੋ ਗਏ, ਕੋਈ ਪ੍ਰਮੋਸ਼ਨ ਨਹੀਂ ਇਹਨਾਂ ਨੂੰ, ਕੋਈ ਪ੍ਰਮੋਸ਼ਨ ਨਹੀਂ ਹੈਗੀ। ਤਾਂ ਇਹ ਅਸੀਂ ਇਹ ਚੀਜ਼ਾਂ ਤੁਹਾਨੂੰ ਦੱਸਦੇ ਕਿ ਅਸੀਂ ਕੋਲੋਂ ਨਹੀਂ ਲਾ ਰਹੇ, ਸਾਰੇ ਟੂ ਬੀ ਪ੍ਰੈਕਟੀਕਲ ਗਰਾਊਂਡ ਦੇ ਵਿੱਚ ਲੋਕੀ ਬੈਠੇ ਆ। ਇੱਕ ਆ ਸਾਡੇ ਸਾਥੀ ਇੱਧਰ ਬੈਠੇ ਆ, ਆ ਜਾਓ ਇੱਧਰ ਲਿਆਓ। ਆ ਸਾਡੇ ਅਰਜਿੰਦਰ ਜੀ ਆ ਸਾਥੀ। ਇਹ ਸਾਥੀ ਸਰ, ਤੁਸੀਂ ਡਿਪਲੋਮਾ ਕਿਹੜੇ ਸੰਨ ਦੇ ਵਿੱਚ ਮਹਿਕਮੇ 'ਚ ਕੀਤਾ ਆ ਕੇ?
7 ਸਾਲ ਹੋ ਗਏ।
ਡਿਪਲੋਮਾ 2017 ਦੇ ਵਿੱਚ। ਇਸ ਸਾਥੀ ਨੇ ਮਹਿਕਮੇ 'ਚ ਆ ਕੇ, ਮਹਿਕਮੇ ਤੋਂ ਮਨਜ਼ੂਰੀ ਲੈ ਕੇ 2017 ਦੇ ਵਿੱਚ ਡਿਪਲੋਮਾ ਪਾਸ ਕੀਤਾ। ਉਹ ਤੋਂ ਬਾਅਦ 'ਚ ਅੱਜ ਤੱਕ 2025 ਚੜ੍ਹ ਗਿਆ, 7-8 ਸਾਲ ਹੋ ਗਏ, ਹਰੇਕ ਸਾਲ ਇਹਨਾਂ ਦੀ ACR ਲਿਖੀ ਜਾਂਦੀ ਆ, ਹਰੇਕ ਸਾਲ ਸਾਲਾਨਾ ਰਿਪੋਰਟ ਲਿਖੀ ਜਾਂਦੀ ਆ, very good, very good, very good, ਵਧੀਆ ਕੰਮ ਜੀ ਵਧੀਆ। ਅੱਜ ਤੱਕ ਮਹਿਕਮੇ ਨੇ ਕਦੇ ਕੋਈ ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਲਿਆ। ਅੱਜ ਜਦੋਂ ਪ੍ਰਮੋਸ਼ਨ ਦੀ ਵਾਰੀ ਆਈ ਆ, ਅੱਜ ਕਹਿ ਦਿੰਦੇ ਜੀ ਤੁਹਾਡਾ ਡਿਪਲੋਮਾ ਗਲਤ ਆ। ਮੈਂ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜੇ ਡਿਪਲੋਮਾ ਗਲਤ ਸੀ ਤਾਂ 2017 'ਚ ਕੀ ਅਫਸਰ ਸੁੱਤੇ ਪਏ ਸੀਗੇ? ਉਦੋਂ ਨਹੀਂ ਸੀ ਪਤਾ ਇਹਨਾਂ ਨੂੰ ਕਿ ਇਹ ਡਿਪਲੋਮਾ ਗਲਤ ਆ ਜਾਂ ਸਹੀ ਆ? ਉਦੋਂ ਇਹਨਾਂ ਦੀਆਂ ACRਾਂ ਲਿਖਦੇ ਸੀਗੇ ਕਿ ਵੈਰੀ ਗੁੱਡ ਆ। ਹੁਣ ਅੱਜ ਲੱਖਾਂ ਰੁਪਈਆ ਲਾ ਕੇ, ਲੱਖਾਂ ਰੁਪਈਆ ਲੈ ਕੇ ਮਹਿਕਮੇ ਕੋਲੋਂ ਮਨਜ਼ੂਰੀ ਲਈ ਆ, ਪੇਪਰਾਂ ਦੇ ਵਿੱਚ ਛੁੱਟੀਆਂ ਲਈਆਂ ਆ, ਫੇਰ ਵੀ ਵਿਚਾਰਿਆਂ ਦੀ ਪ੍ਰਮੋਸ਼ਨ ਨਹੀਂ ਹੋ ਰਹੀ। ਇੱਕ ਪਾਸੇ ਕਹਿ ਰਹੇ ਜੀ ਸਾਰਿਆਂ ਨੂੰ, ਭਗਵੰਤ ਸਿੰਘ ਮਾਨ ਕਹਿੰਦੇ ਜੀ ਸਾਰਿਆਂ ਨੂੰ ਪ੍ਰਮੋਸ਼ਨਾਂ ਦਿਓ ਜਿਹੜੇ ਬਣਦੇ ਆ, ਤਾਂ ਇਹ ਬੰਦਾ ਜੀ ਅੱਜ 30 31 ਸਾਲ ਹੋ ਗਏ ਜਿਸ ਪੋਸਟ ਤੇ ਹੈਗਾ ਆ, ਉਸ ਪੋਸਟ ਤੇ ਹੀ ਰਿਟਾਇਰਮੈਂਟ ਵੀ ਇਹਨਾਂ ਦੀ 6 ਮਹੀਨੇ ਤੱਕ ਰਿਟਾਇਰਮੈਂਟ ਆ ਤੇ ਪ੍ਰਮੋਸ਼ਨ ਕੋਈ ਨਹੀਂ। ਜੇ ਪ੍ਰਮੋਸ਼ਨ ਲਈ ਇਹਨਾਂ ਨੇ ਉੱਚ ਸਿੱਖਿਆ ਹਾਸਲ ਕੀਤੀ ਆ, ਉਹ ਵੀ ਇਹਨਾਂ ਦੀ ਸਾਰੀ ਖੂਹ ਚ ਪਾਤੀ ਫੜ ਕੇ, ਉਹਦੇ ਵਿੱਚ ਵੀ ਕੋਈ ਨਹੀਂ ਇਹਨਾਂ ਨੂੰ ਵਾਧਾ ਮਿਲ ਰਿਹਾ। ਮੈਂ ਅਪੀਲ ਕਰਦਾ ਸਰਕਾਰ ਨੂੰ ਕਿ ਇਹ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਬੈਠ ਕੇ ਸੁਣਿਆ ਜਾਵੇ, ਸਾਰੀਆਂ ਜਾਇਜ਼ ਮੰਗਾਂ, ਕੋਈ ਵੀ ਮੰਗ ਗਲਤ ਨਹੀਂ ਹੈਗੀ। ਤੇ ਅਪੀਲ ਕਰਦੇ ਆ ਸਾਰੇ ਮੁਲਾਜ਼ਮ ਸਾਥੀਆਂ ਨੂੰ ਵੀ ਕਿ ਇਹ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਤੇ ਸਰਕਾਰ ਤੱਕ ਪਹੁੰਚ ਸਕੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।